ਗਲੀ ਵਾਂਗੂ ਤੰਗਲੀ ਵਾਂਗੂ।
5/23 ਨੂੰ ਤਕਰੀਬਨ 11 ਵਜੇ ਦੇ ਕਰੀਬ ਅਮਨਦੀਪ ਸਿੰਘ ਜਿਹੜਾ ਮੱਝਾਂ ਦਾ ਵਪਾਰੀ ਸੀ, ਉਹਦੇ ਕੋਲੋਂ 70,000 ਦੀ ਸੰਗਤਪੁਰੇ ਡਰੇਨ ਦੇ ਉੱਪਰੋਂ ਖੋਹ ਹੋਈ ਸੀ। ਅਣਪਛਾਤੇ ਵਿਅਕਤੀ, ਤਿੰਨ ਵਿਅਕਤੀ ਮੋਟਰਸਾਈਕਲ ਤੇ ਆਏ ਤੇ ਖੋਹ ਕਰਕੇ ਚਲੇ ਗਏ ਸੀ। ਇਹਦੇ ਸੰਬੰਧ ਵਿੱਚ ਐਸਐਸਪੀ ਸਾਹਿਬ ਦੀ ਗਾਈਡਲਾਈਨ ਤੇ ਸਾਡੀ ਟੀਮ ਨੇ ਮਿਹਨਤ ਕਰਦੇ ਹੋਏ, ਸਾਡੇ ਟੈਕਨੀਕਲ ਸੈੱਲ ਨੇ, ਐਸਐਚਓ ਲਹਿਰੇ ਨੇ ਮਿਹਨਤ ਕਰਕੇ ਟਰੇਸ ਕਰਕੇ ਜੀ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜੀ।
ਕਿੱਥੋਂ ਕਿੱਥੋਂ ਦੇ ਸੀਗੇ ਜੀ ਬੰਦੇ?
ਇਹ ਤਿੰਨ ਦੋਸ਼ੀ ਜੀ, ਇੱਕ ਚੀਮੇ ਤੋਂ ਹੈ ਜੀ, ਇੱਕ ਗੰਡੂਆਂ ਤੋਂ, ਇੱਕ ਕਿਸ਼ਨਗੜ੍ਹ ਮਾਨਸਾ ਤੋਂ ਜੀ।
ਇਸ ਤੋਂ ਬਿਨਾਂ ਵੀ ਕੋਈ ਚੀਜ਼ ਇਹਨਾਂ ਨੇ ਹੋਰ ਬਰਾਮਦ ਹੋਈ ਹੈ ਜਾਂ ਵੀ ਹੋਰ ਖੋਹ ਕੀਤੀ ਹੈ ਜੀ?
ਇਹਨਾਂ ਦਾ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਜੀ, ਇੱਕ ਜਿਹੜਾ ਇਹਨਾਂ ਨੇ ਇੱਕ ਆਪਣੇ ਗਰਾਰੀ ਦੇ ਗੰਡਾਸੀ ਟਾਈਪ ਬਣਾਈ ਹੋਈ ਸੀਗੀ ਸਾਈਕਲ ਦੀ ਬਣਾ ਕੇ ਜੀ, ਇੱਕ ਉਹ ਜਿਹੜੀ ਮਾਰੀ ਸੀਗੀ ਉਹਦੇ ਲੱਤ ਦੇ ਉੱਪਰ ਜੋ ਵੀ ਬਰਾਮਦ ਹੋਈ ਹੈ ਇਹਦੇ ਬਾਕੀ ਸਮਾਨ।
ਸਰ, ਇਹ ਲੁੱਟ ਖੋਹ ਕਿਸ ਤਰ੍ਹਾਂ ਕੀਤੀ ਜੀ, ਪੂਰੀ ਡਿਟੇਲ 'ਚ ਜਾਣਕਾਰੀ ਦਿਓ।
ਇਹ ਫੋਨ ਕੀਤਾ ਜੀ ਇਹਨਾਂ ਨੇ, ਇੱਕ ਸਿੰਮ ਲੈਤਾ ਹੋਇਆ ਸੀ 4-5 ਮਹੀਨੇ ਪਹਿਲਾਂ ਕਿਸੇ ਤੋਂ, ਦੋਸਤ ਤੋਂ, ਵੀ ਅਸੀਂ ਮੱਝ ਵੇਚਣੀ ਹੈਗੀ ਤੇ ਤੁਸੀਂ ਆ ਜਾਓ।
ਜੀ ਹਾਂਜੀ।
ਉਹ ਵਪਾਰੀ ਸੀ ਮੱਝਾਂ ਦਾ ਤੇ ਉਹ ਇਸ ਝਾਂਸ ਲਾਲਚ 'ਚ ਆ ਕੇ ਵੀ ਚਲੋ ਚਾਰ ਪੈਸੇ ਬਚ ਜਾਂਦੇ ਹੁੰਦੇ ਹੀ ਆ, ਤੇ ਉਹ ਮੱਝ ਦੇ ਲੈਣ ਵਾਸਤੇ ਆਇਆ ਸੀਗਾ।
ਜੀ।
ਤੇ ਉਹ ਗੰਡੂਆਂ ਦੇ ਰਸਤੇ ਜਿਹੜੀ ਰੋਡ ਜਾਂਦੀ ਹੈ ਸੰਗਤਪੁਰੇ ਤੋਂ ਡਰੇਨ ਦੇ ਪੁਲ ਤੇ, ਇਹਨਾਂ ਨੇ ਲਿਆ ਕੇ ਉੱਥੇ ਉਹਨਾਂ ਖੋਹ ਕੀਤੀ।
ਇਹ ਪੇਸ਼ੇਵਰ ਲੋਕ ਸੀ ਜਾਂ ਪਹਿਲੀ ਘਟਨਾ ਆਈ ਇਹਨਾਂ ਦੀ?
ਇਹਨਾਂ ਤੇ ਮੁਕੱਦਮਾ ਤਾਂ ਇਹ ਪਹਿਲਾਂ ਪਹਿਲਾਂ ਹੀ ਦਰਜ ਹੈ ਜੀ।
ਸਰ, ਬੰਦੇ ਕੰਮ ਕੀ ਕੀ ਕਰਦੇ ਸੀਗੇ ਤਿੰਨੇ?
ਕੰਮ ਇਹ ਇੱਕ ਤਾਂ ਆਰਮੀ ਮੈਨ ਹੈਗਾ ਜੀ ਜਿਹੜਾ ਕਿਸ਼ਨਗੜ੍ਹ ਦਾ ਹੈਗਾ, ਬਾਕੀ ਸਟੂਡੈਂਟ ਹੀ ਸੀ ਬਾਕੀ ਦਾ ਜੀ।
ਇਹ ਰਿਟਾਇਰਡ ਹੈ?
ਆਰਮੀ ਮੈਨ ਛੁੱਟੀ ਤੇ ਆਇਆ ਜਾਂ ਜੀ ਡਿਊਟੀ?
ਤੇ ਛੁੱਟੀ ਆਇਆ ਹੋਇਆ ਸੀਗਾ ਜੀ।
ਛੁੱਟੀ ਆਇਆ। ਹੁਣ ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹਨਾਂ ਦਾ ਰਿਮਾਂਡ ਲੈਤਾ ਜੀ, ਪੁੱਛ ਗਿੱਛ ਅਸੀਂ ਕਰ ਰਹੇ ਇਹਨਾਂ ਤੋਂ ਜੀ।
ਓਕੇ, ਕਿੰਨੇ ਦਿਨ ਦਾ ਰਿਮਾਂਡ ਹੈ?
ਕਿੰਨੇ ਦਿਨ? 3 ਦਿਨ ਦਾ ਰਿਮਾਂਡ ਹੈ ਜੀ ਇਹਨਾਂ ਦਾ।
ਠੀਕ।